ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ aspal kalan ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, Barnala ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਮੱਝ ਦਿਖਾਊਂਗਾ। ਕੁਛ ਕੁ ਟਾਈਮ ਦੀ ਸੂਈ ਹੋਈ ਹੈ, ਚੰਗੇ ਦੁੱਧ ਤੇ ਚੱਲ ਰਹੀ ਹੈਗੀ, ਨਾਲ ਬੱਚਾ ਕੱਟਾ ਹੈਗਾ। ਜਾਣਕਾਰੀ ਸਾਰੀ ਵੀਡੀਓ 'ਚ ਲਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ।
ਠੀਕ ਹੈ ਰਣਜੀਤ ਬਾਈ, ਕੁਛ ਕੁ ਦਿਨ ਪਹਿਲਾਂ ਆਪਾਂ ਇੱਕ ਨੀਲੀ ਰਾਵੀ ਮੱਝ ਦੀ ਵੀਡੀਓ ਪਾਈ ਸੀ, ਉਹਦਾ ਦੱਸਿਓ ਬਈ ਕਿਵੇਂ ਦਾ ਰਿਸਪੌਂਸ ਰਿਹਾ?
ਬਾਈ ਉਹ ਤਾਂ ਉਹਦੀ ਵਿਕ ਗਈ ਸੀ ਵੀਡੀਓ ਪਾਉਣ ਸਾਰੀ।
ਉਹਦੀ ਵਿਕੀ ਸੀ।
ਹਾਂ
ਠੀਕ ਹੈ, ਤੇ ਬਾਈ ਅੱਜ ਦੀ ਵੀਡੀਓ 'ਚ ਆਪਾਂ ਇੱਕ ਤਾਜ਼ੀ ਸੂਈ ਮੱਝ ਦਿਖਾਵਾਂਗੇ, ਇਹਦੇ ਬਾਰੇ ਦੱਸਿਓ ਬਈ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਬਾਈ, ਇਹਨੂੰ ਹੋ ਗਏ ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਦਿਨ ਹੋ ਗਏ। ਤੇ ਅੱਜ ਦੀ ਘੜੀ ਬਈ ਦੁੱਧ ਕਿੰਨਾ ਕੁ ਤਿਆਰ ਹੈ ਥੱਲੇ?
ਹਾਂ, ਦੁੱਧ ਹੈਗਾ ਬਾਈ ਦਸ ਕਿੱਲੋ ਤੋਂ ਬਾਹਰ ਹੈ।
ਦਸ ਕਿੱਲੋ ਤੋਂ ਬਾਹਰ ਹੈਗਾ।
ਹਾਂ ਹਾਂ, ਵਧੀਆ ਬਾਈ, ਕਦੋਂ ਮਰਜ਼ੀ ਚਲੋ।
ਸੀਲ ਠੰਡੀ ਹੈ ਬਈ ਮਤਲਬ? ਠੀਕ ਹੈ। ਸੂਆ ਕਿੰਨਾ ਸੂਈ ਹੋਈ ਹੈ ਬਈ ਇਹ?
ਸੂਆ ਬਾਈ ਚੌਥਾ ਹੋਊ।
ਸੂਆ ਚੌਥਾ।
ਹਾਂ, ਰੇਟ ਬਾਈ ਬਿਆਸੀ ਹਜ਼ਾਰ।
ਤੇ ਇਹਦਾ ਬਈ ਆਪਾਂ ਰੇਟ ਕੀ ਕਰਾਂਗੇ ਮੱਝ ਦਾ? ਬਿਆਸੀ ਹਜ਼ਾਰ।
ਹਾਂ, ਕੱਟਾ ਬਾਈ।
ਬੱਚਾ ਨਾਲ ਕੀ ਹੈ ਬਈ ਇਹਦੇ? ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ ਤੁਹਾਨੂੰ ਤੋੜ ਕੇ ਮੈਂ ਦਿਖਾਉਣੇ ਆ। ਥੱਲੋਂ ਤੁਸੀਂ ਹਵਾਨੇ ਦੀ ਦੋਸਤੋ ਇਹਦੀ ਬਣਤਰ ਚੈੱਕ ਕਰਿਓ। ਸੰਭਾਲ ਦੋਸਤੋ ਥੋੜੀ ਜਿਹੀ ਘੱਟ ਸੀ ਜਿਹੜੇ ਵੀਰ ਕੋਲੋਂ ਆਈ ਹੋਈ ਹੈਗੀ, ਪਰ ਬਰੀਕੀਆਂ ਦੋਸਤੋ ਮੱਝ ਚੰਗੀਆਂ ਨੇਗੀਆਂ। ਬੱਚਾ ਤੁਹਾਨੂੰ ਮੈਂ ਐਂਡ 'ਚ ਵੀ ਦਿਖਾ ਦੂੰਗਾ। ਬਿਆਸੀ ਹਜ਼ਾਰ ਰੇਟ ਹੈਗਾ। ਕੱਦ ਕਾਠ ਦੋਸਤੋ ਮੀਡੀਅਮ ਹੈ, ਕੋਈ ਬਾਹਲੀ ਵੱਡੀ ਨਹੀਂ, ਕੋਈ ਬਾਹਲੀ ਛੋਟੀ ਨਹੀਂ, ਪਰ ਦੋਸਤੋ ਨੀਚੋਂ ਤੁਸੀਂ ਹਵਾਨਾ ਦੇਖੋਗੇ ਤਾਂ ਜ਼ਰੂਰ ਪਸੰਦ ਕਰੋਗੇ। ਥੱਲੋਂ ਦੋਸਤੋ ਸਾਫ਼ ਸੁਥਰੀ ਬਹੁਤ ਹੈਗੀ ਮੱਝ। ਦਸ ਤੋਂ ਗਿਆਰਾਂ ਕਿਲੋ ਦੇ ਕਰੀਬ ਦੁੱਧ ਇਸ ਟਾਈਮ ਤਿਆਰ ਹੈਗਾ। ਬਿਆਸੀ ਹਜ਼ਾਰ ਰੇਟ ਹੈਗਾ। ਵੀਹ ਕੁ ਦਿਨ ਦੀ ਸੂਈ ਹੋਈ ਹੈ ਬਾਈ। ਇੱਕ ਵਾਰ ਦੁਬਾਰੇ ਤੋਰ ਦਿਓ। ਦੁੱਧ ਪੀਣ ਨੂੰ ਦੋਸਤੋ ਬਹੁਤ ਚੰਗੀ ਚੀਜ਼ ਹੈਗੀ, ਕਿਉਂਕਿ ਆਪਾਂ ਜਾਣਦੇ ਹਾਂ ਦੋਸਤੋ ਅੱਜ ਦੀ ਘੜੀ ਸਾਫ਼ ਸੁਥਰਾ ਪਸ਼ੂ ਘੱਟ ਥਿਆਉਂਦਾ ਹੈਗਾ, ਸੂਆ ਵੀ ਘੱਟ ਹੈਗਾ। ਤੇ ਬਿਆਸੀ ਹਜ਼ਾਰ ਬਾਈ ਨੇ ਤਾਂ ਮੰਗਿਆ, ਥੋੜਾ ਮੋਟਾ ਬਾਈ ਇਹ ਚੋਂ ਮਾਨਤਾਨ ਵੀ ਜ਼ਰੂਰ ਕਰ ਦੂਗਾ। ਤੇ ਦੁੱਧ ਦੇ ਹਿਸਾਬ ਨਾਲ ਦੇਖੋ ਦੋਸਤੋ ਤੇ ਤਾਜ਼ੀ ਸੂਈ ਮੱਝ ਇੰਨੇ ਕੁ ਦੀ ਕੋਈ ਮਾੜੀ ਨਹੀਂ ਹੈਗੀ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈਗੀ। ਥੱਲੋਂ ਹਵਾਨਾ ਦੋਸਤੋ ਬਹੁਤ ਸਾਫ਼ ਸੁਥਰਾ ਹੈ, ਤੁਹਾਨੂੰ ਮੈਂ ਦੁਬਾਰੇ ਵੀ ਦਿਖਾ ਦੇਣਾ। ਕੋਈ ਸਾਈਡ ਵਗੈਰਾ ਨਹੀਂ ਹੈਗੀ ਜਾਂ ਕਿਸੇ ਪਾਸੇ ਦੋਸਤੋ ਊਚ ਨੀਚ ਨਹੀਂ, ਥੱਲੋਂ ਬਹੁਤ ਸੋਹਣੀ ਹੈਗੀ ਮੱਝ। ਤੁਸੀਂ ਸਾਹਮਣੇ ਆ ਕੇ ਦੇਖੋਗੇ ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਾਕੀ ਇਹਦੀ ਧਾਰਾਂ ਵੀ ਦੋਸਤੋ ਤੁਹਾਨੂੰ ਵੀਡੀਓ 'ਚ ਆਪਾਂ ਜ਼ਰੂਰ ਦਿਖਾਵਾਂਗੇ। ਬੱਚਾ ਤੁਸੀਂ ਇਹਦਾ ਦੇਖ ਲਓ, ਪਸਮਾ ਕੇ ਤੁਹਾਨੂੰ ਮੱਝ ਆਪਾਂ ਦਿਖਾਉਣੇ ਆਂਗੇ। ਬੱਚਾ ਦੋਸਤੋ ਛੱਡਤਾ ਥੱਲੇ, ਮੱਝ ਹੁਣ ਪਸਮਾਉਂਦੀ ਹੈਗੀ ਤੇ ਤੁਹਾਨੂੰ ਇਹਦੀ ਧਾਰਾਂ ਜ਼ਰੂਰ ਆਪਾਂ ਚੈੱਕ ਕਰਾਵਾਂਗੇ। ਮੱਝ ਦੋਸਤੋ ਪਸਮਾਈ ਹੈ, ਚਾਰੇ ਥਣਾਂ 'ਚੋਂ ਧਾਰ ਚੈੱਕ ਕਰਾਉਣੇ ਆ। ਬਾਈ ਮਾਰ ਦਿਓ ਚਾਰੇ ਥਣਾਂ 'ਚ, ਪਹਿਲਾਂ ਇਕੱਲੇ ਇਕੱਲੇ 'ਚੋਂ ਚੈੱਕ ਕਰਾ ਦਿਓ ਬਾਈ। ਧਾਰ ਦੋਸਤੋ ਦੇਖ ਲਓ ਤੁਸੀਂ, ਫੁੱਲ ਮੋਟੀ ਧਾਰ ਆ। ਦੂਜਿਆਂ 'ਚ ਵੀ ਮਾਰ ਦਿਓ ਬਾਈ, ਇਕੱਠੀ ਚੋ ਦਿਓ ਬਈ ਇਹ ਗਾੜੀ ਵੀ। ਧਾਰਾਂ ਦੋਸਤੋ ਚੈੱਕ ਕਰ ਲਓ ਤੁਸੀਂ ਜਰਾ, ਬਿਲਕੁਲ ਓਕੇ ਦੀ ਰਿਪੋਰਟ ਹੈਗੀ। ਪਿਛਲਿਆਂ 'ਚੋਂ ਵੀ ਮਾਰ ਦਿਓ ਬਈ, ਉਦੋਂ ਕਲੀਅਰਲੀ ਚੈੱਕ ਕਰ ਲਓ ਤੁਸੀਂ। ਬਹੁਤ ਸੋਹਣੀ ਮੱਝ ਆ ਦੋਸਤੋ, ਸਾਫ ਸੁਥਰੀ ਚਵਾਈ ਦੀ। ਬਾਕੀ ਪੂੰਛ ਦੋਸਤੋ ਇਹਦੀ ਬਾਈ ਦੱਸਦਾ ਦੂਜੀ ਮੱਝ ਨੇ ਪੈਰ ਧਰ ਕੇ ਉੱਪਰ ਤੇ ਉਹਦੇ ਕਰਕੇ ਪੂੰਛ ਇਹਦੀ ਕੱਟ ਗਈ ਸੀ ਮੱਝ ਦੀ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਸਾਹਮਣੇ ਆ ਕੇ ਤੁਸੀਂ ਦੇਖਣਾ ਤਾਂ ਬਹੁਤ ਸੋਹਣੀ ਮੱਝ ਹੈਗੀ ਦੋਸਤੋ, ਪਸੰਦ ਆਊਗੀ ਤੁਹਾਨੂੰ। ਤੇ ਉਮੀਦ ਹੈ ਦੋਸਤੋ ਚੰਗੀ ਸੰਭਾਲ ਕਰੋਗੇ ਦੁੱਧ ਵੀ ਇਹ ਵਧੂਗੀ, ਕਿਉਂਕਿ ਘੱਟ ਸੰਭਾਲ ਵਾਲੇ ਵੀਰ ਤੋਂ ਆਈ ਹੋਈ ਹੈਗੀ, ਉਹਦੇ ਕਰਕੇ ਪਸ਼ੂ ਨੇ ਉਹਨਾਂ ਦੁੱਧ ਹਜੇ ਨਹੀਂ ਬਣਾਇਆ। ਜਿਹੜੇ ਹਿਸਾਬ ਤੇ ਉਹਨੂੰ ਖੁਰਾਕ ਪਈ ਹੈਗੀ ਉਹਨਾਂ ਕੁ ਦੁੱਧ ਦੇਈ ਜਾਂਦੀ ਹੈ। ਚੰਗੀ ਸੰਭਾਲ ਕਰੋਗੇ ਤਾਂ ਸ਼ੋਰਟੀ ਹੈ ਦੋਸਤੋ ਵੀ ਦੁੱਧ ਵਧੂਗੀ। ਬਾਕੀ ਤੁਸੀਂ ਸਾਹਮਣੇ ਆ ਕੇ ਆਪਦੀ ਤਸੱਲੀ ਕਰਕੇ ਲਿਓ। ਬਾਕੀ ਬਾਈ ਦੇ ਬਾਕੀ ਪਸ਼ੂ ਵੀ ਦਿਖਾ ਦੇਣਾ ਔਰ ਤੁਹਾਨੂੰ ਅੰਦਾਜ਼ਾ ਲੱਗ ਜੂਗਾ ਵੀ ਬਾਈ ਕਿੱਦਾਂ ਦੇ ਪਸ਼ੂ ਰੱਖਦਾ ਹੈਗਾ ਘਰੇ। ਐਦਾਂ ਹੀ ਦੋਸਤੋ ਬਾਈ ਦੀ ਸਿਲੈਕਸ਼ਨ ਹੈ ਤੇ ਚੰਗਾ ਪਸ਼ੂ ਹੀ ਦੋਸਤੋ ਬਾਈ ਖਰੀਦਦਾ, ਜੇ ਖਰੀਦਣਾ ਹੁੰਦਾ ਹੈਗਾ ਉਹ ਤੁਹਾਨੂੰ ਜ਼ਰੂਰ ਪਤਾ ਲੱਗੂਗਾ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕੋ ਹੀ ਤਾਜ਼ੀ ਸੂਈ ਮੱਝ ਦਿਖਾਉਣੀ ਸੀਗੀ, ਬਿਆਸੀ ਹਜ਼ਾਰ ਰੇਟ, ਪਿੰਡ aspal kalan. ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।